ये क्या है? हाँ, खैनी है।
नहीं है सर।
भाई, खैनी है, वो मेरा रोज का काम है।
नहीं है, ये वाला है।
ये निकालो ये।
नहीं है।
ये खैनी निकला तो निकालो फिर उसको, मैं हाथ नहीं ना लगाता हूँ।
देख लीजिए।
हाथ नहीं लगाएंगे।
हम नहीं लगाएंगे, निकालो उसको।
पूरी काट
ये क्यों बोलते हो?
आ गया। फिर ये क्यों कह रहा था नहीं है?
फेंक देते हैं।
नहीं, वो मेरी बात सुन भाई, वो बड़े आराम से बात कर रहे हैं तेरे से, पर ऐसे गुरुद्वारे में आप आ रहे हो।
ठीक है भैया, फेंक देते हैं, गलती हो गया।
झूठ झूठ ना बोलो।
दिखाइए, दिखाइए, दिखाइए।
दिखाइए, दिखाइए, क्या है?
क्या दिखा दो, क्या है? हाँ, इसको डस्टबिन में।
ਡਸਟਬਿਨ में। ਤੋਂ ਤਸਵੀਰਾਂ ਉਹ ਦਿਖਾਣ ਜਾ ਰਹੇ ਆ ਵੀ ਫਰੰਟ ਤੇ ਹੀ ਨਿਹੰਗ ਸਿੰਘਾਂ ਦਾ ਜਿਹੜਾ ਉਹ ਨਾਕਾ ਲੱਗਿਆ ਹੋਇਆ, ਵੀ ਕਿਸ ਤਰੀਕੇ ਨਾਲ ਇਹ ਚੈਕਿੰਗ ਕਰ ਰਹੇ ਨੇ, ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਪਰ ਇਹ ਵੀ ਲਗਾਤਾਰ ਦੱਸਦੇ ਜਾਓ ਵੀ ਕੀ ਪੂਰੇ ਪੰਜਾਬ ਦੇ ਵਿੱਚ ਐਦਾਂ ਨਾਕਾ ਲੱਗਣਾ ਚਾਹੀਦਾ ਹੈ ਜਾਂ ਨਹੀਂ ਲੱਗਣਾ ਚਾਹੀਦਾ, ਕਿ ਬਾਕੀ ਗੁਰਦੁਆਰਿਆਂ ਦੇ ਵਿੱਚ ਵੀ ਇਸ ਤਰੀਕੇ ਨਾਲ ਨਾਕਾ ਜਿਹੜਾ ਹੈ ਉਹ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ। ਤਾਂ ਦੇਖ ਸਕਦੇ ਹੋ ਵੀ ਇਹ ਇੱਥੇ ਚੈਕਿੰਗ ਕਰ ਰਹੇ ਨੇ, ਇਹ ਦੇਖਦੇ ਨੇ ਵੀ ਕਿਸੇ ਕੋਲ ਕੋਈ ਨਸ਼ੀਲਾ ਪਦਾਰਥ ਕੁਝ ਹੈ ਤਾਂ ਨਹੀਂ। ਕੋਈ ਕਈ ਵਾਰੀ ਇਹੋ ਜਿਹੀਆਂ ਕੰਪਲੇਂਟ ਸੁਣਨ ਨੂੰ ਮਿਲਦੀਆਂ ਸੀ ਸਨ ਵੀ ਇੱਥੇ ਲੋਕਾਂ ਕੋਲ ਜਿਹੜੇ ਆ ਨਸ਼ੀਲੇ ਪਦਾਰਥ ਜੇਬ ਦੇ ਵਿੱਚ ਹੁੰਦੇ ਸੀ, ਤਾਂ ਉਸ ਨੂੰ ਚੈੱਕ ਕੀਤਾ ਜਾਂਦਾ ਹੈ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਪਿਆਰ ਨਾਲ ਕਿਹਾ ਜਾਂਦਾ ਹੈ ਅਤੇ ਜੇ ਕੋਈ ਸੁੱਟ ਦਿੰਦਾ, ਪਿਆਰ ਨਾਲ ਕਿਹਾ ਜਾਂਦਾ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰੀਕੇ ਨਾਲ ਨਸ਼ੀਲੇ ਪਦਾਰਥ ਲੈ ਕੇ ਨਹੀਂ ਜਾ ਸਕਦੇ। ਤਾਂ ਚੈਕਿੰਗ ਦੀਆਂ ਤਸਵੀਰਾਂ ਤੁਹਾਡੇ ਨਾਲ, ਜਿਹੜੇ ਨਾਕੇ ਦੀ ਤਸਵੀਰਾਂ ਉਹ ਸਾਂਝੀਆਂ ਕਰ ਰਹੇ ਹਾਂ, ਉਹ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਤਾਂ ਨਿਹੰਗ ਫੌਜ ਨਾਲ ਵੀ ਲਗਾਤਾਰ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਚੈਕਿੰਗ ਹੋ ਰਹੀ ਹੈ। ਮੇਰਾ ਕੈਮਰਾ ਪਰਸਨ ਹੈਪੀ ਜਿਹੜਾ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹੈ। ਦੇਖ ਸਕਦੇ ਹੋ ਵੀ ਬੜੇ ਪਿਆਰ ਨਾਲ ਪਹਿਲਾਂ ਪੁੱਛਿਆ ਜਾਂਦਾ ਹੈ, ਪਿਆਰ ਨਾਲ ਪੁੱਛਿਆ ਜਾਂਦਾ ਹੈ, ਪਰ ਜਿਹਦੇ ਨਾਲ ਸ਼ੱਕ ਹੁੰਦਾ ਹੈ, ਫਿਰ ਉਸ ਦੀ ਚੈਕਿੰਗ ਵੀ ਜਿਹੜੀ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਤਸਵੀਰਾਂ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਹਿਸਾਬ ਨਾਲ ਵੀ ਬੜੇ ਪਿਆਰ ਨਾਲ ਸੰਗਤ ਨਾਲ ਗੱਲ ਕੀਤੀ ਜਾਂਦੀ ਹੈ, ਉਹਨਾਂ ਤੋਂ ਪੁੱਛਿਆ ਜਾਂਦਾ ਜ਼ਰੂਰ। ਕਈ ਵਾਰੀ ਪੁੱਛਣਾ ਵੀ ਕਈਆਂ ਵਾਸਤੇ ਜ਼ਰੂਰ, ਮੈਂ ਕਹਿ ਦਿੰਦਾ ਕਿ ਕਹਿੰਦੇ ਆ ਵੀ ਆਫੈਂਡ ਕਰ ਦਿੱਤਾ, ਪਰ ਪੁੱਛਣਾ ਜ਼ਰੂਰੀ ਵੀ ਹੈ, ਕਿਉਂਕਿ ਇੱਥੇ ਅਸੀਂ ਵੀ ਬੜੀ ਵਾਰੀ ਦੇਖਿਆ ਵੀ ਲੋਕਾਂ ਕੋਲ ਜਿਹੜੇ ਆ ਨਸ਼ੀਲੇ ਪਦਾਰਥ ਕਈ ਵਾਰੀ ਹੁੰਦੇ ਨੇ, ਤਾਂ ਉਹ ਚੈੱਕ ਜਿਹੜਾ ਦੇਖ ਸਕਦੇ ਹੋ ਵੀ ਚੈਕਿੰਗ ਵੀ ਕਈ ਵਾਰੀ ਜੇ ਤੇ ਸ਼ੱਕ ਹੁੰਦਾ, ਉਹਦੀ ਪ੍ਰੋਪਰਲੀ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਆਹ ਸਭ ਤੋਂ ਵੱਡੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ nihang singh ਜਿਹੜੇ ਨੇ ਉਹ ਦਸਤਾਰਾਂ ਵੀ ਇੱਥੇ ਜਿਹੜੀਆਂ ਨੇ ਉਹ ਜ਼ਰੂਰ ਤੁਸੀਂ ਕਹੋਗੇ ਪਰਨਾ, ਪਰ ਪਰਨਾ ਵੀ ਹੈ, ਪਰਨੇ ਦੇ ਹਿਸਾਬ ਦੇ ਨਾਲ ਇਹਦੀ ਥੋੜ੍ਹਾ ਜਿਹਾ ਪਰਨਾ ਜਿਹੜਾ ਨਹੀਂ ਸੈੱਟ ਸੀ ਤਾਂ ਉਹਨੂੰ ਵੀ ਪ੍ਰੋਪਰਲੀ ਸੈੱਟ ਕਰਕੇ ਭੇਜਿਆ। ਤਾਂ ਜ਼ਰੂਰ ਲੋਕੀ ਕਮੈਂਟ ਵੀ ਬੜੇ ਕਰ ਦਿੰਦੇ ਆ, ਕਹਿੰਦੇ ਆ ਵੀ ਆਹ ਨਾਕਾ ਕਾਹਦੇ ਵਾਸਤੇ ਆ, ਇਹਨੂੰ ਕਾਹਦੇ ਵਾਸਤੇ ਲਗਾਇਆ, ਇਹਦੀ ਤਾਂ ਕੋਈ ਲੋੜ ਨਹੀਂ, ਡਰਾ ਰਹੇ ਹੋ ਤੁਸੀਂ। ਪਰ ਇਹ ਸੰਗਤ ਨੂੰ ਅਸਲ ਦੇ ਵਿੱਚ ਜਿਹੜਾ ਹੈ ਉਹ ਡਰਾਇਆ ਨਹੀਂ ਜਾ ਰਿਹਾ, ਸਿਰਫ ਪੁੱਛਿਆ ਜਾ ਰਿਹਾ ਵੀ ਤੁਹਾਡੇ ਕੋਲ ਕੁਝ ਨਸ਼ੀਲਾ ਪਦਾਰਥ, ਕੁਝ ਇਹੋ ਜਿਹਾ ਸੇਵਨ ਤਾਂ ਨਹੀਂ ਕਰਦੇ, ਇਸ ਟਾਈਮ ਤੁਹਾਡੇ ਕੋਲ ਹੈ ਤਾਂ ਨਹੀਂ। ਤਾਂ ਪਿਛਲੇ ਸਾਲ ਨਾਲੋਂ ਹੁਣ ਦੇ ਵਿੱਚ ਮੈਨੂੰ ਵੀ ਅਸਲ ਦੇ ਵਿੱਚ ਬੜਾ ਫਰਕ ਨਜ਼ਰ ਆ ਰਿਹਾ। ਇੱਕ ਵਿਅਕਤੀ ਕੋਲ ਜਿਹੜਾ ਨਿਕਲਿਆ ਵੀ ਆ, ਤਾਂ ਤੁਹਾਨੂੰ ਹੁਣ ਜਿਹੜੇ ਕਹਿੰਦੇ ਆ ਵੀ ਹਾਂ ਇਹ ਕਿਉਂ ਜ਼ਰੂਰੀ ਹੈ, ਕਾਹਦੇ ਵਾਸਤੇ ਆ। ਬਾਬਾ ਜੀ, ਇਹਦੇ ਕੋਲ ਕੀ ਨਿਕਲਿਆ?
ਕੀ ਨਿਕਲਿਆ?
ਵਾਹਿਗੁਰੂ ਜੀ, ਤੰਬਾਕੂ ਸੀ ਜੀ ਵਾਹਿਗੁਰੂ ਜੀ, ਪਲਾਸਟਿਕ ਦੀ ਡੱਬੀ ਦੇ ਵਿੱਚ ਹੁੰਦਾ ਜਿਹੜਾ। ਹਾਂਜੀ।
ਤੇ ਹੁਣ ਆਪੇ ਆਰਾਮ ਨਾਲ ਮੰਨ ਕੇ ਚਲਾ ਗਿਆ, ਆਰਾਮ ਨਾਲ ਹੀ ਲੈ ਗਿਆ।
ਹਾਂਜੀ ਹਾਂਜੀ ਵਾਹਿਗੁਰੂ ਜੀ, ਹਾਂਜੀ ਹਾਂਜੀ ਹਾਂਜੀ। ਆਪਾਂ ਜ਼ਿਆਦਾ ਖਾਸ ਕਰਕੇ ਪੁੱਛੀਦਾ ਉਹਨੂੰ ਜਿਹਦੇ ਕੋਲ ਵਾਹਿਗੁਰੂ ਜੀ ਹੋਵੇ, ਬਾਕੀ ਸੰਗਤ ਨੂੰ ਤਾਂ ਪੁੱਛੀਦਾ ਵਾ, ਤੇ ਜਦੋਂ ਤਾਂ ਸਾਨੂੰ ਜ਼ਿਆਦਾ ਸ਼ੱਕ ਹੋ ਜੇ ਫਿਰ ਉਹਨੂੰ ਆਪਾਂ ਘੇਰ ਲਈਦਾ ਵਾ ਜੀ। इसको डस्टबिन में फेंक दीजिए।
डस्टबिन में फेंक।
अच्छा ठीक। ये चुनौती को डस्टबिन में फेंक दीजिए, ठीक है।
अच्छा ठीक है,
इधर इधर नशे में डस्टबिन में, डस्टबिन में, ठीक है।
इधर डस्टबिन में सीट, गुरुद्वारे में नहीं जाना, ये गुरुद्वारे में नहीं जाना, डस्टबिन में फेंक के रहा उसको।
वहां फेंक कर आइए, हाथ धोकर आ जाइए अच्छे से, ठीक है।
ਤਾਂ ਜਿਵੇਂ ਹੈ ਕੀ ਸੀ ਇਹਦੇ ਕੋਲ, ਕੀ ਸੀ?
ਬਾਈ ਜੀ, ਇਹਦੇ ਕੋਲ ਤੰਬਾਕੂ ਸੀ ਵਾਹਿਗੁਰੂ ਜੀ।
ਅੱਛਾ,
ਹਾਂਜੀ, ਹੋਰ ਤੰਬਾਕੂ ਬਤੇਰੇ ਤਰ੍ਹਾਂ ਦੇ, ਪਰ ਸਾਨੂੰ ਪਤਾ ਨਹੀਂ ਕਿਹੜਾ ਵਾ, ਪਰ ਹੈਗਾ ਤੰਬਾਕੂ ਸੀ, ਨਸ਼ੀਲੀ ਜਿਹਾ ਚੀਜ਼ ਸੀ ਕੋਈ ਵਾਹਿਗੁਰੂ ਜੀ।
ਹੈਗਾ ਤੰਬਾਕੂ। ਕਈ ਵਾਰੀ ਚਲੋ ਸੰਗਤ, ਮੈਂ ਕਹਾਂਗਾ ਵੀ ਸੰਗਤ ਨੂੰ ਦੱਸਣਾ ਵੀ ਜ਼ਰੂਰੀ ਹੈ। ਕਈ ਵਾਰੀ ਸੰਗਤ ਨੂੰ ਨਹੀਂ ਪਤਾ ਹੁੰਦਾ, ਕਈ ਲੋਕ ਕਹਿ ਦਿੰਦੇ ਆ ਕਿਉਂ ਖੜੇ ਹੋ, ਕਾਹਦੇ ਵਾਸਤੇ ਖੜੇ ਹੋ, ਵੀ ਇਹ ਨਹੀਂ ਕਰਨਾ ਚਾਹੀਦਾ, ਪਰ ਮੈਂ ਕਹਾਂਗਾ ਜ਼ਰੂਰੀ ਵੀ ਹੈ ਦੱਸਣਾ।
ਹਾਂਜੀ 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 ਵਾਹਿਗੁਰੂ ਜੀ, ਦੇਖੋ ਜਿੱਦਾਂ ਕਈ ਸੰਗਤਾਂ ਨੂੰ ਪਤਾ ਨਹੀਂ ਹੁੰਦਾ ਗੁਰੂ ਮਹਾਰਾਜ ਦੀ ਮਰਿਆਦਾ ਦਾ, ਕਈ ਸੰਗਤਾਂ ਤਾਂ ਕਹਿੰਦੇ ਨੇ ਰੁਮਾਲ ਬੰਨਣਾ ਜ਼ਰੂਰੀ ਥੋੜੀ ਆ, ਫਿਰ ਉਹਨਾਂ ਨੂੰ ਦੱਸੀਦਾ ਕਿ ਵਾਹਿਗੁਰੂ ਜੀ ਰੁਮਾਲ ਤਾਂ ਕਰਕੇ ਬੰਨਣਾ ਚਾਹੀਦਾ, ਸਾਡੇ ਗੁਰੂ ਮਹਾਰਾਜ ਦੇ ਪਰਮਪਰਾ ਸ਼ੁਰੂ ਚਲਤੀ ਆਉਂਦੀ ਆ, ਤਾਂ ਕਰਕੇ ਰੁਮਾਲ ਬੰਨਣਾ ਪੈਂਦਾ, ਸਿਰ ਢੱਕਣਾ ਜ਼ਰੂਰੀ ਆ। ਤੇ ਤਾਂ ਕਰਕੇ ਵਾਹਿਗੁਰੂ ਜੀ ਫਿਰ ਕਈ ਸੰਗਤਾਂ ਮੰਨਦੀਆਂ ਵੀ, ਬਹੁਤ ਸੰਗਤਾਂ ਚੜ੍ਹਦੀ ਕਲਾ ਵਾਲੇ ਆਉਂਦੀਆਂ, ਦਰਸ਼ਨ ਮੇਲੇ ਗੁਰੂ ਮਹਾਰਾਜ ਦੇ ਕਰਦੀਆਂ ਵਾ।
ਮਤਲਬ ਮੈंने ਹਜੇ ਕੈਮਰਾ ਔਨ ਕੀਤੇ 10 ਮਿੰਟ ਵੀ ਨਹੀਂ ਹੋਏ, ਦੋ ਤਿੰਨ ਬੰਦੇ ਤੰਬਾਕੂ ਵਾਲੇ ਅਸੀਂ ਏਦਾਂ ਹੀ ਦੇਖ ਲਿਆ। ਮਤਲਬ ਰੋਜ਼ ਕਿੰਨੇ ਆਉਂਦੇ ਹੋਣਗੇ?
ਵਾਹਿਗੁਰੂ ਜੀ ਬਹੁਤ, ਮਤਲਬ ਕਿ ਤਕਰੀਬਨ 80% ਖਾਂਦੇ ਸਾਰੇ।
जेब में चुनौती है ना, इसको बाहर निकाला हो डस्टबिन में, डस्टबिन में।
ਡਸਟਬਿਨ में ਫੇਂਕਾ ਜੀ। ਤਕਰੀਬਨ ਤਕਰੀਬਨ ਖਾਂਦੇ ਹੀ, ਬਾਕੀ ਵਾਹਿਗੁਰੂ ਜੀ ਤੁਹਾਨੂੰ ਪਤਾ ਕਿਸੇ ਨੂੰ ਆਪਾਂ ਕਹਿ ਤਾਂ ਨਹੀਂ, ਡੱਕ ਤਾਂ ਨਹੀਂ ਸਕਦੇ।
ਚਲੋ ਮੈਂ
ਜਿਹਨੂੰ ਅਸੀਂ ਉਹਨੂੰ ਹੀ ਕਹਿਣਾ ਵਾਹਿਗੁਰੂ ਜੀ ਜਿਹਦੇ ਕੋਲੇ ਆ, ਅਸੀਂ ਦੂਜੇ ਆਦਮੀ ਨੂੰ ਨਹੀਂ ਕਹਿੰਦੇ। ਬਸ ਉਹਨੂੰ ਅਸੀਂ ਕਹਿਣਾ ਵੀ ਤੁਹਾਡੇ ਕੋਲੇ ਤਮਾਕੂ ਆ, ਤਮਾਕੂ ਬਾਹਰ ਨਿਕਾਲੋ ਬਸ।
ਸੰਗਤ ਵੀ ਮੈਂ ਕਹਾਂਗਾ ਬੜਾ ਸਹਿਯੋਗ ਦਿੰਦੀ ਹੈ, ਬੜੇ ਆਰਾਮ ਨਾਲ ਚਲੇ ਜਾਂਦੇ ਆ।
ਹਾਂਜੀ ਹਾਂਜੀ ਵਾਹਿਗੁਰੂ ਜੀ, ਸਹੀ ਗੱਲ ਵਾਹਿਗੁਰੂ ਜੀ, ਬਹੁਤ ਸੰਗਤ ਵਿੱਚ ਪ੍ਰੇਮ ਵਾਲੀ ਸੰਗਤ ਹੁੰਦੀ ਹੈ।
ਬਹੁਤ ਪ੍ਰੇਮ ਵਾਲੀ ਸੰਗਤ ਆ ਜੀ।
ਪਿਛਲੇ ਸਾਲ ਨਾਲੋਂ ਹੁਣ ਫਰਕ ਆ। ਪਿਛਲੇ ਸਾਲ ਤੁਹਾਡੇ ਢੀਠ ਪੰਜ, ਮੈਂ ਵੀ ਇੱਥੇ ਹੀ ਕਵਰੇਜ ਕੀਤੀ ਸੀ ਪਿਛਲੇ ਸਾਲ, ਬੜਾ ਕਈ ਵਾਰੀ ਔਖਾਈ ਵੀ ਹੁੰਦੀ ਸੀਗੀ।
ਹਾਂਜੀ ਹਾਂਜੀ ਵਾਹਿਗੁਰੂ ਜੀ, ਕੋਈ ਸੰਗਤਾਂ ਫਿਰ ਤੁਹਾਨੂੰ ਪਤਾ ਵਿੱਚ ਆ ਜਾਂਦੇ, ਕੋਈ ਉਹੋ ਜਿਹਾ ਵੀ ਆ ਜਾਂਦਾ, ਤੇ ਫਿਰ ਉਹਨੂੰ ਬੜੇ ਪਿਆਰ ਸਤਿਕਾਰ ਨਾਲ ਸਾਈਡ ਤੇ ਖੜ ਕੇ ਫਿਰ ਦੱਸ ਦਈਦਾ, ਸਾਰਾ ਗਾਈਡ ਕਰ ਦਈਦਾ, ਉਹ ਸਮਝ ਜਾਂਦਾ ਵੀ ਨਹੀਂ ਠੀਕ ਹੈ, ਗੁਰੂ ਮਹਾਰਾਜ ਦੀ ਮਰਿਆਦਾ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਚਲੋ ਤੁਸੀਂ ਆਪਣਾ ਕੰਮ ਲੱਗੇ ਰਹੋ, ਤਸਵੀਰਾਂ ਅਸੀਂ ਦਿਖਾਉਂਦੇ ਰਹਿੰਦੇ ਹਾਂ।
ਠੀਕ ਹੈ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਦੇਖ ਸਕਦੇ ਹੋ ਵੀ ਜਿਹੜਾ ਨਾਕਾ ਉਹ ਨਿਹੰਗ ਫੌਜਾਂ ਵੱਲੋਂ ਲਗਾਇਆ ਗਿਆ ਅਤੇ ਇਸ ਦੇ ਵਿੱਚ ਇਹ ਚੈਕਿੰਗ ਜਿਹੜੀ ਹੈ ਕਰ ਰਹੇ ਹੈ ਵੀ ਕਿਸੇ ਕੋਲ ਕੋਈ ਵੀ ਨਸ਼ੀਲਾ ਪਦਾਰਥ ਜਿਹੜਾ ਮਿਲਦਾ, ਉਸ ਦੀ ਲਗਾਤਾਰ ਜਿਹੜੀ ਹੈ ਇਹ ਚੈਕਿੰਗ ਕਰਦੇ ਨੇ। ਕੱਟ ਲਾ ਦੇ, ਹੁਣ ਜਿਹੜਾ ਅਗਲਾ ਬੰਦਾ ਹੋਊਗਾ ਉੱਥੋਂ ਸ਼ੁਰੂ ਕਰਾਂਗੇ। ਤਾਂ ਇਹ ਦੇਖ ਸਕਦੇ ਹੋ ਵੀ ਇੱਕ ਨੌਜਵਾਨ ਕੋਲ ਹੋਰ ਜਿਹੜਾ ਹੈ ਇਹ ਮਿਲਿਆ, ਕੁਛ ਇਹਦੇ ਕੋਲ ਸੀਗਾ ਤੰਬਾਕੂ ਸੀ। ਤਾਂ ਉਹ ਜ਼ਰੂਰ ਮੈਂ ਕਹਾਂਗਾ ਸੰਗਤ ਵੀ ਜਿਹੜੀ ਸੁਣਦੀ ਹੈ ਤਾਂ ਉਹ ਨਾਲ ਹੀ ਜਿਹੜੇ ਹੈ ਕਈ ਜ਼ਿਆਦਾਤਰ ਸੰਗਤ ਜਿਹੜੀ ਆ ਉਹ ਨਹੀਂ ਲੈ ਕੇ ਆਉਂਦੀ, ਕਿਉਂਕਿ ਸਿਆਣੀ ਸੰਗਤ ਹੈ, ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ, ਤਾਂ ਉਸੇ ਸਮੇਂ ਉਹ ਬਾਹਰ ਜਿਹੜਾ ਉਹ ਸੁੱਟ ਕੇ ਆਂਦਾ। ਤਾਂ ਲਗਾਤਾਰ ਦੇਖ ਸਕਦੇ ਹੋ, ਤੁਹਾਨੂੰ ਨਾਕੇ ਦੀਆਂ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ ਵੀ ਇਸ ਹਿਸਾਬ ਨਾਲ ਤਾਂ ਲਗਾਤਾਰ ਤੁਸੀਂ ਵੀ ਦੱਸੋ ਵੀ ਕੀ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਨਾਕਾ ਉਹ ਲੱਗਣਾ ਚਾਹੀਦਾ ਹੈ ਜਾਂ ਨਹੀਂ ਲੱਗਣਾ ਚਾਹੀਦਾ। ਵੀ ਮੈਂ ਸਿਰਫ ਪਟਨਾ ਸਾਹਿਬ ਦੀ ਗੱਲ ਨਹੀਂ ਕਰੂੰਗਾ, ਕਈ ਵਾਰੀ ਪੰਜਾਬ ਦੇ ਵਿੱਚ ਵੀ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਵੀ ਆਪਾਂ ਕਈ ਵਾਰੀ ਕਹਿੰਦੇ ਹਾਂ ਵੀ ਹਾਂ, ਪਟਨਾ ਦੇ ਲੋਕ ਇਸ ਚੀਜ਼ਾਂ ਨੂੰ ਸੇਵਨ ਜ਼ਿਆਦਾ ਕਰਦੇ ਆ, ਪਰ ਕੀ ਪੰਜਾਬ ਦੇ ਵਿੱਚ ਵੀ ਬਾਕੀ ਗੁਰਦੁਆਰਿਆਂ ਦੇ ਵਿੱਚ ਇਹੋ ਜਿਹਾ ਨਾਕਾ ਨਿਹੰਗ ਸਿੰਘਾਂ ਦਾ ਲੱਗਣਾ ਚਾਹੀਦਾ ਕਿ ਨਹੀਂ ਲੱਗਣਾ ਚਾਹੀਦਾ? ਤਾਂ ਲਗਾਤਾਰ ਕਮੈਂਟਾਂ ਦੇ ਵਿੱਚ ਦੱਸਦੇ ਰਹੋ, ਕਿਉਂਕਿ 10 ਮਿੰਟਾਂ ਦੇ ਵਿੱਚ ਤੁਸੀਂ ਦੇਖ ਲਿਆ ਵੀ ਕਿੰਨੇ ਲੋਕਾਂ ਦੀ ਜੇਬਾਂ ਦੇ ਵਿੱਚੋਂ ਤੰਬਾਕੂ ਜਿਹੜਾ ਨਿਕਲਿਆ। ਤਾਂ ਉਹ ਵੀ ਸੰਗਤ ਰੂਪ ਹੈ, ਮੈਂ ਕਹਾਂਗਾ ਸੰਗਤ ਵੱਡੀ ਹੁੰਦੀ ਹੈ, ਤਾਂ ਉਹ ਵੀ ਬੜੇ ਪਿਆਰ ਨਾਲ ਉਹ ਵਾਪਸ ਚਲੇ ਜਾਂਦੇ ਆ, ਉਹਨੂੰ ਸੁੱਟ ਕੇ ਉਹ ਦੁਬਾਰਾ ਜਿਹੜੇ ਨੇ ਉਹ ਵੀ ਵਾਪਸ ਆਉਂਦੇ ਆ।